ਇਸ ਜਗ੍ਹਾ ਤੇ ਪਹਿਲਾਂ ਬਹੁਤ ਵੱਡਾ ਕਿਲਾ ਸੀ। ਉਸ ਕਿਲੇ ਦੇ ਵਿੱਚ ਇਹ ਨਗਰ ਭਾਈ ਨੇ ਵਸਾਇਆ ਜੀ, ਤੇ ਉਸ ਕਿਲੇ ਦੇ ਵਿੱਚ ਬਾਬਾ ਦਿਆਲ ਦਾਸ ਜੀ ਜਿਹੜਾ ਕਿ ਉਹ ਕੰਮ ਕਰਦੇ ਸੀ ਤਕਰੀਬਨ ਮਿਸਤਰੀ ਪੁਣੇ ਦਾ ਕੰਮ, ਤੇ ਕਿਸੇ ਸੇਵਾਦਾਰਾਂ ਨੇ, ਪਿਆਰ ਵਾਲਿਆਂ ਨੇ ਉਹਨਾਂ ਵਾਸਤੇ ਇੱਕ ਮੰਜਾ ਲੈ ਕੇ ਆਏ ਪਿਆਰ ਦੇ ਵਿੱਚ, ਬਾਬਾ ਜੀ ਤੁਸੀਂ ਥੱਲੇ ਪੈਂਦੇ ਆ ਤੇ ਇਸ ਪਲੰਘ ਉੱਤੇ ਮੰਜੇ ਉੱਤੇ ਪਿਆ ਕਰੋ। ਤੇ ਉਹ ਮਹਾਂਪੁਰਸ਼ ਬੜੇ ਕਰਨੇ ਵਾਲੇ ਸੀ ਇਹ, ਉਹ ਕਹਿੰਦੇ ਵੀ ਅਸੀਂ ਇਹਦੇ ਉੱਪਰ ਪੈਣਾ ਨਹੀਂ, ਤੇ ਉਹਨਾਂ ਨੇ ਉਸ ਪਲੰਘ ਨੂੰ, ਉਸ ਮੰਜੇ ਨੂੰ ਉੱਪਰ ਟੰਗਾ ਦਿੱਤਾ। ਉਹ ਅੱਜ ਵੀ ਆਪਾਂ ਜਦੋਂ ਦਰਸ਼ਨ ਕਰਦੇ ਹਾਂ, ਆਪ ਸੰਗਤਾਂ ਨੂੰ ਵੀਡੀਓ ਵਿੱਚ ਦਰਸ਼ਨ ਕੀਤੇ ਹੋਣੇ ਆ, ਤੇ ਉਹ ਕਹਿੰਦੇ ਵੀ ਇੱਥੇ ਹਰ ਇੱਕ ਦੀਆਂ ਮਨੋਕਾਮਨਾਵਾਂ ਪੂਰੀਆਂ ਹੋਇਆ ਕਰਨਗੀਆਂ। ਸੋ ਗੁਰੂ ਸਾਹਿਬ ਜੀ ਉਹ ਮਹਾਂਪੁਰਸ਼ਾਂ ਦੇ ਬਚਨ ਸੀ, ਤੇ ਕਹਿਣ ਤੋਂ ਭਾਵ ਇਹ ਵੀ ਜਿਹੜੀ ਇਹ ਜਗ੍ਹਾ ਸੀ ਬੜੀ ਕਰਨੀ ਵਾਲੀ ਜਗ੍ਹਾ ਸੀ। ਸੋ ਉਹ ਜਿਹੜਾ ਪਲੰਘ ਸਾਹਿਬ ਉੱਤੇ ਅੱਜ ਵੀ ਟੰਗਿਆ ਹੋਇਆ ਉਸੇ ਤਰ੍ਹਾਂ, ਕਿੰਨੇ ਸੌ ਸਾਲ ਹੋ ਗਏ, ਤੇ ਹਰ ਇੱਕ ਦੀ ਮਨੋਕਾਮਨਾ ਭਾਵਨਾ ਪੂਰੀ ਹੁੰਦੀ ਆ। ਨਗਰ ਵਿੱਚੋਂ ਸੰਗਤ ਆਉਂਦੀ, ਜਦੋਂ ਕਿਸੇ ਦੇ ਘਰ ਖੁਸ਼ੀ ਦਾ ਮਾਹੌਲ ਹੋਵੇ ਤੇ ਗੁਰੂ ਘਰ ਵਿਖੇ ਉਹ ਪਲੰਘ ਸਾਹਿਬ ਤੇ ਚਾਦਰ ਚੜਾ ਕੇ ਜਾਂਦੇ ਆ, ਅਰਦਾਸ ਬੇਨਤੀ ਕਰਾ ਕੇ ਜਾਂਦੇ ਆ, ਪਾਸੇ ਵੀ ਸੰਗਤਾਂ ਆ ਕੇ ਨਤਮਸਤਕ ਹੁੰਦੀਆਂ ਨੇ। ਸੋ ਇਸ ਜਗ੍ਹਾ ਤੇ ਜਦੋਂ ਦਸਮ ਪਾਤਸ਼ਾਹ ਮਹਾਰਾਜ ਜੀ ਆਏ ਤੇ ਇਹ ਜਿਹੜਾ ਵਣ ਦਾ ਦਰਖਤ ਦੇਖਦੇ ਹੋ ਜੀ, ਇੱਥੇ ਸ਼ੇਰ ਤੇ ਬੱਕਰੀ ਬੈਠੇ ਸਨ। ਹੁਣ ਇੱਕ ਮਾਸਾਹਾਰੀ ਤੇ ਇੱਕ ਸ਼ਾਕਾਹਾਰੀ ਜਾਨਵਰ ਇਕੱਠੇ ਕਿਵੇਂ ਬੈਠ ਸਕਦੇ ਆ? ਸੋ ਪਾਤਸ਼ਾਹ ਮਹਾਰਾਜ ਨੇ ਹੁਕਮ ਕੀਤਾ ਵੀ ਇਹ ਬੜੀ ਕਰਨੀ ਵਾਲੀ ਜਗ੍ਹਾ ਹੈਗੀ। ਮਹਾਰਾਜ ਜੀ ਨੇ ਵਰ ਦਿੱਤੇ। ਸੋ ਅੱਜ ਤੋਂ ਤਕਰੀਬਨ ਦਸ ਗਿਆਰਾਂ ਸਾਲ ਪਹਿਲਾਂ ਕੁਝ ਵੀ ਨਹੀਂ ਸੀ, ਹੁਣ ਗੁਰੂ ਸਾਹਿਬ ਜੀ ਦੀ ਬੜੀ ਚੜ੍ਹਦੀ ਕਲਾ।